ਇਹੀ ਤਾਂ ਉਹ ਆਵਾਜ਼ ਆ ਜਿਸ ਆਵਾਜ਼ ਨੇ ਸਾਡੇ ਮਨ ਨੂੰ ਅੱਗੇ ਲੈ ਕੇ ਜਾਣਾ ਤੇ ਅਸੀਂ ਲਗਾਤਾਰ ਇਸ ਆਵਾਜ਼ ਦੀ ਸੇਵਾ ਕਰਨੀ ਆ। ਸੇਵਾ ਕਿਹਨੇ ਕਰਨੀ ਆ? ਸਾਡੇ ਮਨ ਨੇ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਆਪਣੇ ਕੋਲ ਸਵਾਲ ਪਹੁੰਚਾ ਆ। ਗੁਰਮੁਖ ਪਿਆਰੇ ਦੱਸਦੇ ਨੇ ਕਿ ਜਦੋਂ ਉਹ ਗੁਰਮੰਤਰ ਦਾ ਅਭਿਆਸ ਕਰਦੇ ਆ, ਜਪ ਕਰਦੇ ਆ, ਸਿਮਰਨ ਕਰਦੇ ਆ, ਉਸੇ ਸਮੇਂ ਉਹਨਾਂ ਨੂੰ ਸਹਿਜ ਦੇ ਵਿੱਚੋਂ ਇੱਕ ਟੀ ਟੀ ਦੀ ਆਵਾਜ਼ ਸੁਣਾਈ ਦਿੰਦੀ ਆ। ਦਿਨ ਦੇ ਸਮੇਂ ਵੀ ਉਹਨਾਂ ਨੂੰ ਇਹ ਆਵਾਜ਼ ਸੁਣਾਈ ਦਿੰਦੀ ਆ, ਪਰ ਉਦੋਂ ਬਹੁਤ ਹਲਕੀ ਸੁਣਾਈ ਦਿੰਦੀ ਆ। ਉਹ ਪੁੱਛਦੇ ਨੇ ਕਿ ਇਹ ਕੀ ਹੈ? ਵਾਹਿਗੁਰੂ ਜੀ, ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ ਗਿਆ ਕਿ ਜਿਵੇਂ ਆਪਾਂ ਇੱਥੇ ਭਾਸ਼ਾ ਦੇ ਰੂਪ ਵਿੱਚ ਬੋਲਦੇ ਆ, ਮਾਲਕ ਵੀ ਅੰਦਰੋਂ ਬੋਲਦੇ ਨੇ, ਉਹ ਇੱਕ ਧੁਨ ਰੂਪ ਆਵਾਜ਼ ਹੈ। ਜਦੋਂ ਕੋਈ ਨਾਮ ਅਭਿਆਸੀ ਸਿਮਰਨ ਦਾ ਅਭਿਆਸ ਕਰਦਾ ਆ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ ਆ, ਹੌਲੀ ਹੌਲੀ ਉਹਦਾ ਮਨ ਤ੍ਰੈਗੁਣ ਮਾਇਆ ਤੋਂ ਉੱਪਰ ਉੱਠ ਕੇ ਸਹਿਜ ਦੇ ਵਿੱਚ ਜਾਂਦਾ ਹੈ, ਜਿੱਥੇ ਆਪ ਨੂੰ ਉਹ ਆਵਾਜ਼ ਟੀ ਟੀ ਦੀ ਸੁਣਾਈ ਦਿੱਤੀ ਆ। ਸ਼ੁਰੂਆਤੀ ਦਿਨਾਂ ਦੇ ਵਿੱਚ ਹਰ ਇੱਕ ਨਾਮ ਅਭਿਆਸੀ ਨੂੰ ਇਹ ਆਵਾਜ਼ ਸੁਣਾਈ ਦਿੰਦੀ ਆ। ਜੋ ਜੀਵ ਸਿਮਰਨ ਨਹੀਂ ਵੀ ਕਰਦਾ, ਜਦੋਂ ਵੀ ਉਹ ਵਿਚਾਰ ਰਹਿਤ ਹੋਵੇਗਾ ਤਾਂ ਉਸ ਨੂੰ ਖੱਬੇ ਸੱਜਿਓਂ, ਉੱਪਰੋਂ, ਪਿੱਛੋਂ, ਥੱਲਿਓਂ ਇਹ ਆਵਾਜ਼ ਜ਼ਰੂਰ ਸੁਣਾਈ ਦੇਵੇਗੀ। ਪਰ ਸਾਨੂੰ ਭੇਦ ਨਾ ਹੋਣ ਕਰਕੇ, ਸਾਨੂੰ ਪਤਾ ਨਾ ਹੋਣ ਕਰਕੇ ਅਸੀਂ ਇਸ ਆਵਾਜ਼ ਨੂੰ ਅਣਸੁਣਾ ਕਰ ਦਿੰਦੇ ਹਾਂ। ਸਾਡਾ ਇਹਦੇ ਤੇ ਕੋਈ ਵੀ ਯਕੀਨ ਨਹੀਂ ਹੈ। ਤੁਸੀਂ ਸੁਣਿਆ ਹੀ ਆ ਕਿ ਬਹੁਤ ਜੀਵ ਇਸ ਆਵਾਜ਼ ਤੋਂ ਪਰੇਸ਼ਾਨ ਹੋ ਜਾਂਦੇ ਆ। ਤੇ ਇਸ ਆਵਾਜ਼ ਨੂੰ ਸੁਣਨ ਵਾਸਤੇ ਸਾਡਾ ਮਨ ਸਹਿਜ ਦੇ ਵਿੱਚ ਹੋਣਾ ਜ਼ਰੂਰੀ ਆ। ਜੇ ਵਿਚਾਰਾਂ ਦੇ ਵਿੱਚ ਸੁਣਾਂਗੇ ਤਾਂ ਇਹ ਸਮਝ ਲਓ ਕਿ ਸਾਡੀ ਇੱਕ ਲੱਤ ਲੋਕ ਤੇ ਦੂਸਰੀ ਲੱਤ ਪਰਲੋਕ ਦੇ ਵਿੱਚ ਆ। ਆਪਾਂ ਇਸ ਤਰੀਕੇ ਇਸ ਆਵਾਜ਼ ਨੂੰ ਨਹੀਂ ਸੁਣਨਾ। ਸਭ ਤੋਂ ਪਹਿਲਾਂ ਵਿਚਾਰ ਰੋਕਣੇ ਜ਼ਰੂਰੀ ਆ। ਪੂਰੇ ਸਰੀਰ ਦੀ ਜਿਹੜੀ ਖਿੱਚ ਆ ਉਹ ਵੀ ਖਤਮ ਕਰਨੀ ਆ। ਮਤਲਬ ਸਰੀਰ ਸਾਡਾ ਸਹਿਜ ਦੇ ਵਿੱਚ ਜਾਂਦੇ ਜਾਂਦੇ ਬਿਲਕੁਲ ਢਿੱਲਾ ਹੋ ਜਾਣਾ ਚਾਹੀਦਾ। ਜੋ ਜੀਵ ਆਪਾਂ ਕਹਿੰਦੇ ਆ ਨਾ ਕਿ ਨੀਂਦ ਦੇ ਵਿੱਚ ਚਲਾ ਗਿਆ, ਇਸ ਤਰੀਕੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਮਾਲਕ ਨੇ ਬਹੁਤ ਕਿਰਪਾ ਕੀਤੀ ਹੈ ਕਿ ਤੁਹਾਨੂੰ ਉਹ ਸਹਿਜ ਧੁਨ ਸੁਣਾ ਦਿੱਤੀ ਆ। ਬਸ ਇਸ ਗੱਲ ਦਾ ਖਿਆਲ ਰੱਖਣਾ ਕਿ ਆਪਾਂ ਜਦੋਂ ਵੀ ਇਸ ਆਵਾਜ਼ ਨੂੰ ਸੁਣਨਾ ਹੈ ਤਾਂ ਸਹਿਜ ਦੇ ਵਿੱਚ ਸੁਣਨਾ ਹੈ। ਜਦੋਂ ਆਪਾਂ ਅਭਿਆਸ ਕਰਦੇ ਰਹਿੰਦੇ ਆ, ਸਾਡਾ ਮਨ ਸਾਰਾ ਹੀ ਦਿਨ ਸਹਿਜ ਦੇ ਵਿੱਚ ਵਿਚਰਦਾ ਹੈ। ਫਿਰ ਜਦੋਂ ਮਰਜ਼ੀ ਆਪਾਂ ਥੋੜ੍ਹਾ ਜਿਹਾ ਧਿਆਨ ਇਸ ਤਰੀਕੇ ਲਗਾ ਕੇ, ਇਸ ਆਵਾਜ਼ ਦੇ ਵਿੱਚ ਧਿਆਨ ਲਗਾ ਕੇ ਮਨ ਨੂੰ ਆਨੰਦਿਤ ਕਰ ਸਕਦੇ ਹਾਂ, ਮਨ ਨੂੰ ਮਨ ਦੀ ਖੁਰਾਕ ਦੇ ਸਕਦੇ ਹਾਂ। ਤੇ ਉਸ ਮਾਲਕ ਦੀ ਆਵਾਜ਼ ਨੂੰ ਸੁਣ ਕੇ ਜੋ ਸਕੂਨ ਮਿਲਦਾ ਹੈ, ਉਹ ਸੰਸਾਰ ਦੇ ਵਿੱਚੋਂ ਆਪਾਂ ਨੂੰ ਕਿਤੇ ਵੀ ਨਹੀਂ ਮਿਲਣਾ। ਸੋ ਵਾਹਿਗੁਰੂ, ਤੁਹਾਨੂੰ ਵਿਚਾਰ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਤੁਸੀਂ ਅੱਜ ਕੱਲ੍ਹ ਸਾਡੇ ਚੈਨਲ ਦੀਆਂ ਵੀਡੀਓ ਬਹੁਤ ਘੱਟ ਵੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਹੀ ਨਹੀਂ ਕਰਦੇ। ਸੋ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸਰਬੱਤ ਦਾ ਭਲਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।